ਘਟਨਾ ਹਲਕਾ ਪਾਇਲ ਤੇ ਦੋਰਾਹਾ ਸ਼ਹਿਰ, ਉੱਥੋਂ ਦਾ ਕਹਿੰਦੇ ਮਾਰਕੀਟ ਕਮੇਟੀ ਦੋਰਾਹਾ ਦਾ ਚੇਅਰਮੈਨ ਹੈ ਬੂਟਾ ਸਿੰਘ ਰਾਣੋ। ਉਹ ਕੁਝ ਲੋਕਾਂ ਨਾਲ ਮਿਲ ਕੇ ਜ਼ਮੀਨ ਦਾ ਕਬਜ਼ਾ ਲੈਣ ਚਲਿਆ ਗਿਆ। ਉੱਥੇ ਉਹਨੇ ਨਾ ਬੀਬੀਆਂ ਦੇਖੀਆਂ ਨਾ ਬੰਦੇ ਦੇਖੇ, ਕਹਿੰਦੇ ਤਲਵਾਰਾਂ ਵੀ ਸੀ ਵੀ ਤੇ ਹਵਾਈ ਫਾਇਰ ਵੀ ਹੋਏ ਤੇ 11 ਜਣੇ ਗ੍ਰਿਫਤ ਵਿੱਚ ਆ ਗਏ। ਉਹ ਤਾਂ ਨਹੀਂ ਆਇਆ, ਦੋ ਹੋਰ ਗੈਂਗਸਟਰ ਨੇ, 14 ਜਣੇ ਨਾਮਜ਼ਦ ਹੋ ਜਾਂਦੇ ਨੇ। ਉਹ ਕਹਿੰਦੇ ਕਿ ਵਿਵਾਦਤ ਜ਼ਮੀਨ ਜਿਹੜੀ ਹੈ ਪਹਿਲਾਂ ਕਿਹਨੇ ਖਰੀਦੀ, ਕਿਵੇਂ ਖਰੀਦੀ, ਉਹਦਾ ਕੀ ਲੈਣਾ ਦੇਣਾ ਚੇਅਰਮੈਨ ਦਾ ਗੈਂਗਸਟਰਾਂ ਨਾਲ ਜਿਨ੍ਹਾਂ ਦੇ ਨਾਮ ਜ਼ਮੀਨ ਹੈ। ਪਰਿਵਾਰ ਬੜਾ ਤੜਫ ਰਿਹਾ, ਕਹਿੰਦੇ ਹਾਲੇ ਵੀ ਸਾਰੇ ਦੇ ਸਾਰੇ ਜੀ ਹਸਪਤਾਲ ਦੇ ਵਿੱਚ ਦਾਖਲ ਨੇ।
ਦੇਖੋ, ਇਹਦੇ 'ਚ ਜਿਹੜੇ ਵੀ ਇਹ ਜਿਹੜਾ ਮਾਰਕੀਟ ਕਮੇਟੀ ਦਾ ਚੇਅਰਮੈਨ ਸਰਕਾਰ ਨੇ ਲਾਇਆ, ਸਰਕਾਰ ਨੇ ਕਿਹਦੀ ਸਿਫਾਰਿਸ਼ ਤੇ ਲਾਇਆ ਹੋਊਗਾ? MLA ਦੀ ਸਿਫਾਰਿਸ਼ ਤੇ ਲੱਗਾ ਹੋਊਗਾ। MLA ਦੇ ਇਲਾਕੇ ਦੇ MLA ਦੇ ਕਹਿੰਦੇ ਪੁਰਾਣੀਆਂ ਵੀਡੀਓ ਵੀ ਕਿ ਇਹ ਬੰਦਾ ਮੈਂ ਐਡਾ ਚੁਣ ਕੇ ਲਾਇਆ ਹੈਗਾ, ਅੱਜ ਵੀ ਇਹਦੇ ਕੋਲ ਦੋ ਪੈਸੇ ਨੇ ਤੇ ਜਿੱਦਣ ਇਹ ਚੇਅਰਮੈਨ ਹੀ ਛੱਡੂਗਾ ਉਦਣ ਵੀ ਦੋ ਪੈਸੇ ਹੋਣਗੇ। ਹੁਣ ਇਲਾਕੇ ਦੇ ਵਿੱਚ ਲੋਕ ਦੱਸਦੇ ਨੇ ਕਿ ਇਹਦੀ ਤੇ ਇੱਕ ਪੌਸ਼ ਏਰੀਆ ਦੇ ਵਿੱਚ ਕੋਠੀ ਤਿਆਰ ਹੋ ਰਹੀ ਆ। ਇਹ ਕਹਿੰਦੇ ਸੀਗੇ ਰੇਹੜੀ ਚਲਾਉਂਦਾ, ਰੇਹੜੀ ਚਾਲਕ ਆ, ਸਬਜ਼ੀ ਵੇਚਦਾ, ਸਬਜ਼ੀ ਵੇਚਣ ਵਾਲਾ ਬੂਟਾ, ਉਹਨੇ ਪ੍ਰਾਪਰਟੀ ਦੇ ਇੰਨੇ ਬੂਟੇ ਲਾ ਲਏ ਹੈਗੇ ਨੇ। ਠੀਕ ਹੈ, ਉਹ ਸਿਆਣੇ ਇਸੇ ਕਰਕੇ ਕਹਿੰਦੇ ਨੇ ਨਿੱਕਾ ਭਾਂਡਾ ਛੇਤੀ ਭਰ ਜਾਂਦਾ ਹੈਗਾ। ਔਰ ਉਸ ਤੋਂ ਫਿਰ ਪੋਲੀਟੀਸ਼ੀਅਨਾਂ ਦਾ ਹੱਥ ਹੋਵੇ, ਸਰਕਾਰ ਦਾ ਹੱਥ ਹੋਵੇ, ਕਿਉਂਕਿ ਸਰਕਾਰ aam aadmi party ਕਾਫੀ ਡਰਾਮੇ ਕੀਤੇ ਕਿ ਰੇਹੜੀ ਵਾਲਾ ਚੱਕ ਕੇ ਆ ਫੁੱਲ ਵੇਚਣਾ ਜਗੇ ਮਾਰਕੀਟ ਕਮੇਟੀ ਦਾ ਬਣਾਤਾ। ਹੁਣ ਇਹੋ ਜਿਹੇ ਬੰਦੇ ਜਿਹੜੇ ਬਾਅਦ 'ਚ ਹੁਣ ਜਿਹੜਾ ਆ FIR ਦੇ ਵਿੱਚ ਜਾਣੇ ਦਾ ਵਿੱਚ ਗੈਂਗਸਟਰਾਂ ਦੇ ਨਾਮ ਆ। ਹੁਣ ਸਵਾਲ ਹੈ ਕਿ ਉੱਥੇ ਜਿਹੜੇ ਗੈਂਗਸਟਰ ਨੇ, ਕੀ ਇਸ ਮਾਰਕੀਟ ਕਮੇਟੀ ਦੇ ਚੇਅਰਮੈਨ ਦੇ ਨਾਲ ਸੰਬੰਧ ਸੀ, ਜਾਂ ਮਾਰਕੀਟ ਕਮੇਟੀ ਦਾ ਜਿਹੜਾ ਚੇਅਰਮੈਨ ਲਾਇਆ, ਜਿਹੜਾ ਸਬਜ਼ੀ ਵੇਚਦਾ, ਉਹਦੀ ਇੰਨੀ ਔਕਾਤ ਸੀ ਪੋਲੀਟੀਕਲ ਤੌਰ ਤੇ ਜਾਂ ਸਮਾਜਿਕ ਤੌਰ ਤੇ ਕਿ ਉਹਦੇ ਗੈਂਗਸਟਰਾਂ ਦੇ ਨਾਲ ਸੰਬੰਧ ਸੀ? ਇਹਦੇ ਪਿੱਛੇ ਕੌਣ ਹੈ? ਜਿਹੜੀ ਜ਼ਮੀਨ ਦਾ ਰੌਲਾ, ਉਹ ਜ਼ਮੀਨ ਵੰਡੀ ਕਿਵੇਂ ਗਈ ਹੈਗੀ ਹੈ? ਕਿੰਨੇ ਏਕੜ? 16 ਏਕੜ ਆ, 14, ਜਿੰਨੀ ਵੀ 14-15 ਏਕੜ। ਉਹ ਕਹਿੰਦੇ 5-7 ਜਾਣੇ ਨੇ ਵੰਡ ਲਈ, ਕਿਸੇ ਨੂੰ 2 ਕਿੱਲੇ ਦੇ ਤੇ ਕਿਸੇ ਨੂੰ 3 ਕਿੱਲੇ ਦੇ ਚ 4 ਕਿੱਲੇ, ਉਹਦੇ ਚ ਗੈਂਗਸਟਰ ਵੀ ਆ ਗਏ। ਹੁਣ ਸਭ ਤੋਂ ਵੱਡੀ ਇਹ ਵੀ ਗੱਲ ਆ ਕਿ ਜਿਹੜਾ ਮਸਲਾ ਕਿ ਇਹ ਜਾਂਚ ਦਾ ਵਿਸ਼ਾ, ਔਰ ਕਹਿੰਦੇ ਕਿ ਜਿਹੜੀ ਇਹ ਜ਼ਮੀਨ ਹੈ ਕਿ 60 ਲੱਖ ਨੂੰ ਕਿੱਲਾ ਤੇ ਲਈ ਕਿੰਨੇ ਕਿੰਨੇ ਲੱਖ ਨੂੰ ਆ? 16 ਸਾਲ, 16, 17, 18 ਲੱਖ। ਮਤਲਬ ਕਹਿੰਦੇ ਨਾ ਕਿ ਚੋਰਾਂ ਦਾ ਮਾਲਕੀ ਗਜਾਂ ਦੇ ਹਿਸਾਬ ਦੇ ਨਾਲ ਹੀ ਹੋ ਗਿਆ ਨਾ। ਹੁਣ ਇਹ ਬਹੁਤ ਵੱਡਾ ਇਨਵੈਸਟੀਗੇਸ਼ਨ ਵਾਲਾ ਸਵਾਲ ਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਉੱਥੇ ਇੱਕ ਤੇ aam aadmi party ਦਾ ਰੌਲਾ ਪੈ ਰਿਹਾ। aam aadmi party ਦਾ ਜਿਹੜਾ ਇਹ ਮਾਰਕੀਟ ਚੇਅਰਮੈਨ ਸੀ, aam aadmi party ਦੇ ਉੱਥੇ MLA, ਹਾਲਾਂਕਿ ਬਹੁਤ ਸਿਆਣੇ MLA ਨੇ ਮਨਵਿੰਦਰ ਸਿੰਘ ਗਿਆਸਪੁਰਾ, ਉਹ ਇੰਜੀਨੀਅਰ ਵੀ ਨੇ, ਪੰਜਾਬ ਦੇ ਬੜੇ ਉਹਨਾਂ ਪੰਥਕ ਮਸਲੇ ਉਠਾਏ ਨੇ। ਹੁਣ ਵੱਖਰੀ ਗੱਲ ਉਹ ਘੱਟ ਉਠਾਉਂਦੇ ਹੈਗੇ ਨੇ, ਪਹਿਲਾਂ ਕਾਫੀ ਉਠਾਉਂਦੇ ਰਹੇ ਨੇ ਜਦੋਂ ਸਰਕਾਰ ਨਹੀਂ ਸੀ ਹੁੰਦੀ। ਹੁਣ ਕਿਉਂਕਿ ਸਰਕਾਰ ਦੇ ਵਿੱਚ ਆਉਂਦੇ ਮਜਬੂਰੀ ਵੀ ਬਣ ਗਈ, ਪਰ ਉਹਨਾਂ ਨੂੰ ਘੱਟੋ ਘੱਟ, ਕਿਉਂਕਿ ਇੱਕ ਗੁਰਸਿੱਖ ਆ, ਗੁਰਸਿੱਖ ਬੰਦੇ ਨੂੰ ਇਸ ਮਸਲੇ ਵਿੱਚ ਖੁੱਲ੍ਹ ਕੇ ਦੱਸਣਾ ਚਾਹੀਦਾ ਹੈਗਾ।
ਉਹ ਤੇ ਚੁੱਪ ਨੇ ਹਾਲੇ ਤੱਕ।
ਜਿਹੜੀ ਜਦੋਂ ਬੰਦਾ ਚੁੱਪ ਕਰਦਾ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਚੁੱਪ ਦੇ ਵਿੱਚ ਇਹ ਨਹੀਂ ਹੈ ਕਿ ਕਹਿੰਦੇ ਕਿ ਤੁਸੀਂ ਵੇਲਾ ਟਾਲੋ, ਚੁੱਪ ਦੇ ਵਿੱਚ ਕੀ ਤੁਸੀਂ ਕਿਹਦਾ ਸਾਥ ਦੇ ਰਹੇ ਹੋ, ਕਸੂਰਵਾਰਾਂ ਜਾਂ ਬੇਕਸੂਰਾਂ ਦਾ? ਉਹ ਇੱਕ ਗੁਰਸਿੱਖ ਨੇ MLA, ਉਹਨਾਂ ਨੂੰ ਖੁੱਲ੍ਹ ਕੇ ਦੱਸਣਾ ਚਾਹੀਦਾ, ਉਹਨਾਂ ਨੂੰ ਆਪ ਪੁਲਿਸ ਨੂੰ ਫੋਨ ਕਰਨਾ ਚਾਹੀਦਾ ਕਿ ਇਸ ਮਸਲੇ ਦੇ ਵਿੱਚ ਜਿਹੜੇ ਵੀ ਦੋਸ਼ੀ ਹੋਣ, ਚਾਹੇ ਉਹ ਜਿਹੜੀਆਂ ਵੀ ਧਿਰਾਂ ਆਉਣੀਆਂ, ਕਾਨੂੰਨ ਮੁਤਾਬਕ ਉਹਨੂੰ ਕਾਰਵਾਈ ਹੋਣੀ ਚਾਹੀਦੀ। ਹੁਣ ਇੱਕ ਹੋਰ ਸਭ ਤੋਂ ਵੱਡਾ ਇਮਤਿਹਾਨ ਹੈ ਕਿ ਜਿਹੜੇ ਉੱਥੇ SSP madam ਨੇ, ਉਹ ਪੰਜਾਬ ਦੇ ਕੈਬਨਿਟ ਮੰਤਰੀ ਦੇ ਜੀਵਨ ਸਾਥਣ ਨੇ, ਉਹਨਾਂ ਤੇ ਇੱਕ ਵੱਖਰਾ ਪ੍ਰੈਸ਼ਰ ਪੈ ਜਾਣਾ ਪੁਲਿਸ ਤੇ ਕਿ ਉਹ ਪਾਰਟੀ ਦਾ ਹੀ ਆ, ਉੱਥੇ aam aadmi party ਦੇ
ਜੀ ਹੂੰ
ਚੇਅਰਮੈਨ ਆ, ਉਹ ਇੱਕ ਇਨਵੋਲਵਮੈਂਟ ਆ, ਕੇਸ ਰਜਿਸਟਰਡ ਆ, ਠੀਕ ਆ।
ਜੀ ਹੂੰ
ਹਾਲਾਂਕਿ FIR ਤੋਂ ਤੇ ਮੈਨੂੰ ਲੱਗਦਾ ਕਿ ਹਾਲੇ ਖੰਨਾ ਪੁਲਿਸ ਜਿਹੜੀ ਨਿਰਪੱਖ ਆ, ਹੁਣ ਅੱਗੇ ਜਾਂਚ ਹੋਣੀ ਆ, ਜਾਂਚ ਦੇ ਵਿੱਚ ਕਈ ਬੰਦੇ ਨਵੇਂ ਪੈਣਗੇ, ਕਈਆਂ ਨੂੰ ਬਾਹਰ ਕੱਢਿਆ ਜਾਊਗਾ, ਪਰ ਇਹ ਉਹਨਾਂ ਦਾ ਵੀ ਇਮਤਿਹਾਨ ਹੈ।
ਹੂੰ ਹੂੰ ਜੀ
ਜਿਹੜੇ ਮੈਡਮ ਡਾਕਟਰ ਜੋਤੀ ਜਾਦਵ ਨੇ, ਉਹਨਾਂ ਦਾ ਬਹੁਤ ਵੱਡਾ ਇਮਤਿਹਾਨ ਹੈ।
ਜੀ
ਖੰਨੇ SSP ਲੱਗੇ ਨੇ, ਉਹ ਬਤੌਰ ਪਹਿਲੀ ਪੋਸਟਿੰਗ ਉਹਨਾਂ ਦੀ SSP, ਔਰ ਇੱਕ IPS officer, ਜਿਹੜੇ ਚੰਗੇ IPS officer doctor Jyoti Yadav ਤੋਂ ਵੀ ਆਸ ਕਰਨੀ ਬਣਦੀ ਕਿ ਪਾਰਟੀ ਦਾ ਪ੍ਰੈਸ਼ਰ ਵੀ ਹੋ ਸਕਦਾ, ਉੱਥੇ MLA ਦਾ ਪ੍ਰੈਸ਼ਰ ਵੀ ਹੋ ਸਕਦਾ, ਪਰ ਤੁਸੀਂ ਇੱਕ ਵਰਦੀ ਨੂੰ ਧਿਆਨ ਵਿੱਚ ਰੱਖਦੇ ਹੋਏ, ਯੂਨੀਫਾਰਮ ਨੂੰ ਧਿਆਨ ਵਿੱਚ ਰੱਖਦੇ, ਸੰਵਿਧਾਨ ਨੂੰ ਧਿਆਨ ਵਿੱਚ ਰੱਖਦੇ ਹੋਏ, ਤੁਹਾਨੂੰ ਇੱਥੇ ਨਿਰਪੱਖ ਜਿਹੜਾ ਵਾ ਨਿਤਾਰਾ ਕਰਨਾ ਪੈਣਾ।
ਹੂੰ ਹੂੰ
ਚਲੋ ਪੁਲਿਸ ਦਾ ਆਪਣਾ ਰੋਲ ਆ, ਕਿਉਂਕਿ ਉਹ ਕੋਈ ਇੰਸੀਡੈਂਟ ਵਾਲੀ ਗੱਲ ਹੈ ਕਿ ਉਹ ਇੱਕ ਮਿਨਿਸਟਰ ਦੇ ਵਾਈਫ ਨੇ, ਸਰਕਾਰ ਉਹਨਾਂ ਦੀ ਹੈਗੀ ਆ, ਉਹ ਧਰਮ ਸੰਕਟ ਦੇ ਵਿੱਚ ਵੀ ਆ, ਹੋ ਸਕਦਾ ਧਰਮ ਸੰਕਟ ਦੇ ਵਿੱਚ ਹਰਜੋਤ ਸਿੰਘ ਬੈਂਸ ਸਾਹਿਬ ਵੀ ਫਸ ਜਾਣ, ਹੈ ਨਾ, ਬੜਾ 100 ਗੱਲਾਂ ਉੱਠਦੀਆਂ, ਬਾਅਦ ਚ ਆਪੋਜੀਸ਼ਨ ਨੇ ਵੀ ਮੁੱਦਾ ਬਣਾਉਣਾ ਹੈਗਾ।
ਹੂੰ ਹੂੰ ਹੂੰ
ਪਰ ਜਿਹੜੇ ਉੱਥੋਂ ਦੇ MLA ਨੇ ਮਨਵਿੰਦਰ ਸਿੰਘ ਗਿਆਸਪੁਰਾ ਸਾਹਿਬ, ਉਹਨਾਂ ਦੀ ਚੁੱਪੀ ਉਹਨਾਂ ਨੂੰ ਤੋੜਨੀ ਚਾਹੀਦੀ ਹੈਗੀ ਹੈ।
ਹੂੰ
ਜੇ ਠੀਕ ਹੈ ਕਿ ਤੁਸੀਂ ਇੱਕ ਬੰਦੇ ਨੂੰ, ਤੁਸੀਂ ਆਪ ਆਮ ਘਰ ਦੇ ਵਿੱਚੋਂ ਉੱਠ ਕੇ ਇੱਕ MLA ਬਣ ਗਏ, ਚਲੋ ਤੁਸੀਂ ਤੁਹਾਡੀ ਚੋਇਸ ਸੀ ਕਿ ਬੰਦਾ ਰੇਹੜੀ ਲਾਉਂਦਾ, ਸਬਜ਼ੀ ਵੇਚਦਾ, ਇਹਨੂੰ ਮੌਕਾ ਦੇਣਾ ਚਾਹੀਦਾ, ਠੀਕ ਗੱਲ, ਅੱਛੀ ਗੱਲ ਆ, ਹਰ ਇੱਕ ਨੂੰ ਮੌਕੇ ਮਿਲਣੇ ਚਾਹੀਦੇ ਨੇ, ਤੁਸੀਂ ਉਹਦਾ ਮਾਨ ਸਨਮਾਨ ਕੀਤਾ ਹੈਗਾ।
ਹੂੰ ਹੂੰ
ਪਰ ਜਿਹੜਾ ਹੁਣ ਉਹ ਵਾਲਾ ਉਹਦਾ ਕਰੈਕਟਰ ਆ ਰਿਹਾ ਵੀ ਉਹ ਮੁਕੱਦਮਾ ਦਰਜ ਨੇ, ਜ਼ਮੀਨ ਤੇ ਕਬਜ਼ਾ ਜਾਂ ਵੇਚੀ ਜਾਂ ਕਿਵੇਂ ਲਈ, ਕਿੰਨੇ ਖਰੀਦੀ ਦੇ ਪਿੱਛੇ ਕੌਣ ਆ, ਉਹ ਤੇ ਤੁਹਾਡਾ ਨਾਤਾ ਤੋੜਨਾ ਚਾਹੀਦਾ ਹੈ ਨਾ।
ਹੂੰ ਹੂੰ ਹੂੰ
ਇਸ ਕਰਕੇ ਮਨਵਿੰਦਰ ਸਿੰਘ ਸਾਹਿਬ ਨੂੰ ਇਸ ਬੰਦੇ ਨਾਲੋਂ ਨਾਤਾ ਤੋੜਨਾ ਚਾਹੀਦਾ ਔਰ ਸਰਕਾਰ ਨੂੰ ਇਹਦੀ ਜਿਹੜੀ ਚੇਅਰਮੈਨੀ ਵਾਪਸ ਲੈਣੀ ਚਾਹੀਦੀ ਹੈਗੀ ਕਿ ਜਿਹੜੇ ਤੁਸੀਂ ਪਾਰਟੀ ਦੇ ਵਿੱਚ ਉਹ ਬੰਦਿਆਂ ਨੂੰ ਚੇਅਰਮੈਨੀ ਦੇ ਰਹੇ ਨੇ ਜਿਹੜੇ ਖੁਦ ਬਦਮਾਸ਼ ਨੇ, ਖੁਦ ਉਹਨਾਂ ਦੇ ਗੈਂਗਸਟਰਾਂ ਦੇ ਨਾਲ ਸੰਬੰਧ ਨੇ, ਇਹੋ ਜਿਹੇ ਜਿਹੜੇ ਤੁਸੀਂ ਹੀਰੇ ਚੁਣ ਕੇ ਪਾਰਟੀ ਨੂੰ ਬਦਨਾਮ ਕਰ ਰਹੇ ਹੋ, ਸਰਕਾਰ ਨੂੰ ਬਦਨਾਮ ਕਰੇ, ਉਹ ਸਰਕਾਰ ਨੂੰ ਵੀ ਨਾਤਾ ਤੋੜਨਾ ਚਾਹੀਦਾ ਵਾ ਤੇ ਉਹ MLA ਸਾਹਿਬ ਨੂੰ ਵੀ ਨਾਤਾ ਤੋੜਨਾ ਚਾਹੀਦਾ।
ਇਹ ਹੂੰ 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 ਇਹਦੇ ਵਿੱਚ ਇੱਕ ਦਿਲਚਸਪ ਪਹਿਲੂ ਹੋਰ ਹੈ ਕਿ ਕਹਿੰਦੇ ਦੋਰਾਹੇ ਦਾ MC ਹੈ ਕਾਂਗਰਸ ਦਾ, ਉਹਦਾ ਭਰਾ ਵੀ ਇਨਵੋਲਵ ਆ ਜਿਹੜਾ ਗ੍ਰਿਫਤਾਰ ਵੀ ਹੋ ਗਿਆ, ਲੱਕੀ ਲੱਕੀ ਦੱਸਦੇ ਆ, ਨਰਿੰਦਰ ਸਿੰਘ ਲੱਕੀ, ਉਹ ਗ੍ਰਿਫਤਾਰ ਹੋ ਜਾਂਦਾ। ਪਰ ਤਿੰਨ ਜਿਹੜੇ ਚੋਟੀ ਦੇ ਬੰਦੇ, ਬੂਟਾ ਸਿੰਘ ਰਾਣੋ ਤੇ ਇੱਕ ਰਵੀ ਰਾਜਗੜ੍ਹ ਹੈ ਕੋਈ, ਇੱਕ ਯਾਦਵਿੰਦਰ ਸਿੰਘ ਯਾਦੂ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਵੀ ਹੈ ਦੋ ਜਣਿਆਂ ਦਾ, ਤੇ ਇੱਕ ਬੂਟਾ ਸਿੰਘ ਰਾਣੋ, ਇਹ ਤਿੰਨ ਜਣੇ ਗ੍ਰਿਫਤਾਰ ਨਹੀਂ ਹੋਏ, ਬਾਕੀ ਸਾਰੇ ਗ੍ਰਿਫਤਾਰ ਹੋ ਗਏ।
ਮੈਂ ਵੀ ਕਹਿ ਰਿਹਾ ਕਿ ਪੁਲਿਸ ਤੇ ਫਿਰ ਪ੍ਰੈਸ਼ਰ ਪਏਗਾ ਨਾ ਜੀ, ਵੀ ਜੇ ਬਾਕੀ ਬੰਦੇ ਫੜੇ ਗਏ ਨੇ ਤੇ ਇਹ ਕਿੱਥੇ, ਇਹ ਕਿਉਂ ਨਹੀਂ ਫੜੇ ਗਏ ਨੇ?
ਹੂੰ ਹੂੰ
FIR ਦੇ ਵਿੱਚ ਸਾਰਿਆਂ ਦੇ ਨਾਮ ਆ।
ਹਾਂਜੀ।
ਹੁਣ ਇਹ ਇਹਨਾਂ ਨੇ ਕਿ ਉਹਨਾਂ ਨੂੰ ਬਾਹਰੋਂ ਬਾਹਰੋਂ ਜਾਂਚ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ।
ਹੂੰ
ਮੈਂ ਇਸੇ ਕਹਿ ਰਿਹਾ ਕਿ ਇਹ ਬੜਾ ਮਸਲਾ ਬੜਾ ਸੀਰੀਅਸ ਆ ਖੰਨਾ ਪੁਲਿਸ ਵਾਸਤੇ ਵੀ ਹੈ ਨਾ, ਕਿ ਉਹ ਹੁਣ ਕੀ ਕਰਨਗੇ।
ਹੂੰ
ਮੰਨ ਲਓ ਜੇ ਬਾਕੀ ਜੇ ਪਾਰਟੀ ਦੇ ਵਰਕਰ ਜਾਂ ਸਮਰਥਕ ਤੇ ਜਿਹੜੇ ਇਹ ਮੇਨ ਨੇ ਚੇਅਰਮੈਨ, ਚਲੋ ਠੀਕ ਆ, ਹੋ ਸਕਦਾ ਜਿਹੜੇ ਉਹ ਜਿਨ੍ਹਾਂ ਦੇ ਆਲਰੇਡੀ ਕ੍ਰਿਮੀਨਲ ਰਿਕਾਰਡ ਬੋਲਦਾ, ਜਿਨ੍ਹਾਂ ਦੇ ਮੁਕੱਦਮੇ ਦਰਜ ਆ, ਉਹਨਾਂ ਨੂੰ ਹੀ ਫੜ ਲੈਣਗੇ, ਪਰ ਬੂਟਾ ਸਿੰਘ ਨੂੰ ਤਾਂ ਫੜਨਾ ਪੈਣਾ।
ਹੂੰ ਹੂੰ
ਹਨਾ, ਵੀ ਬੂਟੇ ਨੇ ਵੀ ਤੇ ਜਿਹੜੀ ਛਾਂ ਲੈਣੀ ਸਰਕਾਰ ਦੀ ਉਹਨੇ ਲੈ ਲਈ। ਹੁਣ ਇਹ ਬਹੁਤ ਹੀ ਸੀਰੀਅਸ ਆ ਔਰ ਇਹਦੇ ਮਸਲੇ ਦੇ ਵਿੱਚ ਖੁਦ ਜਿਹੜੇ ਨੇ ਉਹਨਾਂ ਨੂੰ, ਜਿਹੜੇ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਸਾਹਿਬ ਆ, ਉਹਨਾਂ ਨੂੰ ਚਾਹੀਦਾ ਭਾਈ ਆਓ ਉੱਠੋ, ਖੁੱਲ੍ਹ ਕੇ ਬੋਲੋ, ਦੱਸੋ, ਕਿਉਂਕਿ ਇਲਾਕੇ ਦਾ ਕੋਈ aam aadmi party ਦਾ ਲੀਡਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਜੇ ਉਹ ਇੱਦਾਂ ਦੇ ਕ੍ਰਿਮੀਨਲ ਐਕਟੀਵਿਟੀ 'ਚ, ਗੈਰ ਕਾਨੂੰਨੀ ਐਕਟੀਵਿਟੀ ਦੇ ਵਿੱਚ ਉਹਦੀ ਸ਼ਮੂਲੀਅਤ ਹੁੰਦੀ ਹੈ ਤੇ ਉਸ ਇਲਾਕੇ ਦੇ MLA 'ਤੇ ਵੀ ਸਵਾਲ ਆਪੋਜੀਸ਼ਨ ਪਾਰਟੀ ਦੇ ਖੜ੍ਹੇ ਕਰਨਗੇ, ਕਿਉਂਕਿ MLA ਤੋਂ ਬਗੈਰ ਉਹ ਚੇਅਰਮੈਨ ਨਹੀਂ ਸੀ ਲੱਗ ਸਕਦਾ। ਜੇ ਨਹੀਂ ਵੀ ਉਹਨਾਂ ਨੇ ਲਾਇਆ ਹੋਊਗਾ ਤੇ ਜੇ ਉੱਪਰਲਿਆਂ ਨੇ ਲਾਇਆ ਜਾਂ ਥੱਲੇ ਵਾਲਿਆਂ ਨੇ ਲਾਇਆ ਜਾਂ ਵਿਚਕਾਰਲੇ ਵਾਲਿਆਂ ਨੇ ਲਾਇਆ, ਪਰ ਹੁਣ ਇਲਾਕੇ ਦੇ ਤੁਸੀਂ ਸੇਵਾਦਾਰ ਹੋ ਤੇ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਜਿਹੜੇ ਵੀ ਲੋਕ ਕਸੂਰਵਾਰ ਆ, ਔਰ ਸਰਕਾਰ ਨੂੰ ਵੀ ਇਸ ਮਸਲੇ ਦੇ ਵਿੱਚ ਇੱਕ ਨਿਰਪੱਖ ਜਾਂਚ ਕਰਨੀ ਚਾਹੀਦੀ। ਜਿਹੜੇ 14-15 ਕਿੱਲੇ ਨੇ ਉਹ ਕੀ ਸੀ, ਸਰਕਾਰੀ ਸੀ ਜਾਂ ਧੱਕੇ ਨਾਲ ਕਬਜ਼ਾ ਕੀਤਾ, ਕਿਹਦੇ ਸੀ? ਜਿਹੜਾ ਮਾਰਕੀਟ ਉਹ ਵੀ ਸਭ ਤੋਂ ਵੱਡੀ ਕਿ ਹਾਈਵੇ ਤੇ ਹੋਵੇ ਏਰੀਆ ਖੰਨੇ ਦਾ, ਨਾਲ ਪਿੰਡ ਹੋਵੇ। ਅੱਜ ਕੱਲ੍ਹ ਮਾੜੇ ਤੋਂ ਮਾੜੇ ਜਿਹੜੇ ਬਾਰਡਰ ਤੇ ਪਿੰਡ ਆ, ਮੰਨ ਲਓ ਗੁਰਦਾਸਪੁਰ
ਖੁਰਦ ਪਿੰਡ ਆ, ਇਹ ਪੂਰਾ ਕਹਿੰਦੇ ਵਧੀਆ ਇਲਾਕਾ।
ਮੈਂ ਉਹੀ ਜਿਹੜੀ ਗੱਲ ਕਰ ਰਿਹਾ ਕਿ ਅੱਜ ਮਾੜੇ ਤੋਂ ਮਾੜੇ ਪਿੰਡ ਦੇ ਵਿੱਚ ਚੱਲ ਜਾਓ, ਬਾਰਡਰ ਜਿੱਥੇ ਹਨਾ, ਉੱਥੇ ਵੀ ਪਿੰਡਾਂ ਦੇ ਵਿੱਚ 30-30 35-35 ਲੱਖ ਦਾ ਕਿੱਲਾ, ਤੇ ਇਹਦੇ ਹਾਈਵੇ ਤੇ 60 ਲੱਖ ਦਾ ਜਿਹੜਾ ਕਿੱਲਾ, ਇਹ ਜਿਹੜਾ ਲੋਕਾਂ ਨੇ 16-16 ਲੱਖ ਜਾਂ 18-18 ਲੱਖ ਦਾ ਲਿਆ, ਇਹ ਵਜ੍ਹਾ ਕੀ ਆ? ਇਹ ਤੇ ਜਾਂਚ ਹੋਣੀ ਚਾਹੀਦੀ ਆ ਇਸ ਮਸਲੇ ਦੇ ਵਿੱਚ। ਤੇ ਤਹਿਸੀਲਦਾਰ ਜਾਂ ਉੱਥੋਂ ਦੀ ਜਿਹੜੀ ਤਹਿਸੀਲ ਆ ਉਹਦਾ ਵੀ ਰਿਕਾਰਡ ਚੈੱਕ ਕਰਨਾ ਚਾਹੀਦਾ ਹੈਗਾ ਕਿ ਇੰਨਾ ਮਹਿੰਗਾ ਤੇ ਵੇਚਣ ਵਾਲੇ ਕੌਣ ਨੇ ਤੇ ਖਰੀਦਣ ਵਾਲੇ ਕੌਣ ਨੇ, ਤੇ ਜਿਹੜੀ ਜ਼ਮੀਨ ਆ ਜਿਹੜੀ ਵੰਡੀ ਗਈ ਆ ਇਹ ਕਿਹਦੇ ਕਿਹਦੇ ਨਾਮ ਤੇ ਨੇ? ਕਿਉਂਕਿ ਅੱਜ ਕੱਲ੍ਹ ਹੁੰਦਾ ਹੈ ਕਿ ਊੜਾ ਐੜੇ ਦੇ ਨਾਮ ਤੇ ਕਰਵਾ ਦਿਓ, ਉਹਦੇ ਪਿੱਛੇ ਹੋਰ ਹੁੰਦੇ ਨੇ, ਹਨਾ।
ਬਿਲਕੁਲ,
ਪਰ ਕਈ aam aadmi party ਦੇ ਦੇਖੇ ਮੈਂ MLA ਚਰਚਾ ਚ ਆਉਂਦੇ ਕਿ ਆਪਸ ਦੇ ਵਿੱਚ ਹੀ ਗੱਲਾਂ ਕਰਦੇ ਰਹਿੰਦੇ ਹੈਗੇ ਨੇ ਵੀ ਇੰਨੇ ਕੀ ਬਣ ਗਏ, ਇੰਨੇ ਕੀ ਜ਼ਮੀਨ ਫਲਾਨੇ ਲੈ ਲਈ, ਢਿਮਕੇ ਨੇ ਲੈ ਲਈ ਹੈਗੀ। ਜਿਨ੍ਹਾਂ ਦੇ ਘਰ 5-5 ਮਰਲੇ ਦੇ ਸੀ ਜਾਂ 10 ਮਰਲੇ ਦੇ ਹੋਣਗੇ ਵੱਧ ਤੋਂ ਵੱਧ, ਉਹ ਵੀ ਹੁਣ 25-25, 30-30, 40-40, 50-50 ਕਿੱਲਿਆਂ ਦੇ ਮਾਲਕ ਹੋ ਗਏ ਨੇ। ਕਈਆਂ ਨੇ ਤੇ ਡਾਇਰੈਕਟ ਲੈ ਲਏ ਨੇ, ਕਈਆਂ ਦੇ ਗਾਂਹ ਉਹਨਾਂ ਨੇ ਆਪਣੇ ਹੋਰਾਂ ਦੇ ਨਾਮ ਤੇ ਲੈ ਲਏ ਹੈਗੇ ਨੇ। ਇਸ ਕਰਕੇ ਮੈਂ ਕਹਿੰਦਾ ਕਿ ਕੋਈ ਵੀ ਜਿਹੜਾ ਇਹਨਾਂ ਦਾ MLA ਉਹ ਹੁਣ ਆਮ ਘਰ ਦਾ ਨਹੀਂ ਹੈਗਾ ਨਾ। ਹੁਣ ਇਹ ਜਿਹੜਾ ਸਵਾਲ ਹੈ ਕਿ ਹੁਣ ਸਾਰਾ ਮਸਲਾ ਹੁਣ ਮੁੱਖ ਮੰਤਰੀ ਤੱਕ ਪਹੁੰਚ ਜਾਣਾ ਹੈਗਾ ਵੀ ਜੇ ਪਟਿਆਲੇ ਦਾ ਇੱਕ ਸਰਪੰਚ ਫੜਿਆ ਗਿਆ, 11 ਹੋਰ ਤੇ ਪਹਿਲਾਂ ਮੁਕੱਦਮੇ ਦਰਜ ਸੀ, ਠੀਕ ਹੈ, 70 ਕਿਲੋ ਭੁੱਕੀ, ਗਾਂਜਾ, ਅਫੀਮ ਤੇ 13 ਲੱਖ ਡਰੱਗ ਮਨੀ, ਉਹ ਵੀ ਜੇਲ੍ਹ ਦੇ ਵਿੱਚ ਆ, ਉੱਥੋਂ ਦੇ MLA ਦਾ ਰੋਲ ਆ। ਖਡੂਰ ਸਾਹਿਬ ਇੱਕ ਸਰਪੰਚ ਨੇ SHO ਮਾਰ ਦਿੱਤਾ ਹੈਗਾ, ਉੱਥੇ ਇੱਕ aam aadmi party ਦਾ MLA ਆ। ਇੱਥੇ ਇੱਕ ਮਾਰਕੀਟ ਕਮੇਟੀ ਦੇ ਚੇਅਰਮੈਨ ਦੇ ਖਿਲਾਫ ਕਿੰਨੇ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ, ਜ਼ਮੀਨ ਦਾ ਰੌਲਾ ਹੈਗਾ, ਇੱਥੇ ਵੀ aam aadmi party ਦਾ MLA ਆ। ਹੁਣ ਜਾਂ ਦੇ ਮੁੱਖ ਮੰਤਰੀ bhagwant mann ਸਾਹਿਬ ਦੱਸਣ, ਜਾਂ ਫਿਰ aam aadmi party ਦੇ ਸੂਬਾ ਪ੍ਰਧਾਨ ਅਮਨ ਅਰੋੜਾ ਸਾਹਿਬ ਦੱਸਣ ਵੀ ਤੁਹਾਡੀ ਸਰਕਾਰ ਦੇ ਵਿੱਚ ਇਹ ਕੀ ਕੁਝ ਹੋ ਰਿਹਾ, ਜਿਹੜੇ 2 ਨੰਬਰ ਦੇ ਧੰਦੇ ਚੱਲ ਰਹੇ ਨੇ, ਜਾਂ ਜਿਹੜੇ ਤੁਹਾਡੇ ਸਰਪੰਚ ਇਹ ਬਲੈਕਮੇਲ ਦਾ ਕੰਮ ਕਰ ਰਹੇ ਨੇ, ਨਸ਼ੇ ਵੇਚ ਰਹੇ ਹੈਗੇ ਨੇ, ਥਾਣੇਦਾਰ ਮਾਰ ਰਹੇ ਨੇ, ਇਹ ਬਦਨਾਮੀ ਕਿਹਦੀ ਹੋ ਰਹੀ ਆ? ਪਾਰਟੀ ਦੀ ਬਦਨਾਮੀ ਹੋ ਰਹੀ ਆ, ਸਰਕਾਰ ਦੀ ਬਦਨਾਮੀ ਹੋ ਰਹੀ ਆ। ਤੇ ਆਪੋਜੀਸ਼ਨ ਤੇ ਉਠਾਏਗੀ ਮੁੱਦਾ ਵੀ ਕਾਨੂੰਨ ਵਿਵਸਥਾ ਵਿਗੜੀ ਹੋਈ। ਅੱਜ ਦੇਖੋ ਸਰਪੰਚ ਮਾਰਿਆ ਗਿਆ, ਬਿਕਰਮ ਸਿੰਘ ਮਜੀਠੀਆ ਦਾ ਟਵੀਟ, ਸੁਖਬੀਰ ਸਿੰਘ ਬਾਦਲ ਦਾ ਟਵੀਟ, ਪ੍ਰਤਾਪ ਸਿੰਘ ਬਾਜਵਾ ਦਾ ਟਵੀਟ, ਉਹਦਾ ਰਾਜਾ ਵੜਿੰਗ ਦਾ। ਚਲੋ ਅੱਜ ਕੱਲ੍ਹ ਸਾਰੇ ਪਾਰਟੀਆਂ ਟਵੀਟ ਹੀ ਕਰਦੀਆਂ, ਸੰਘਰਸ਼ਾਂ ਵਾਲੇ ਤੇ ਕੰਮ ਗਏ ਆਏ। ਹੁਣ ਇਹ ਜਿਹੜੀ ਜਾਂਚ ਹੈ, ਹੁਣ ਸਰਕਾਰ ਇਸ ਮਸਲੇ ਤੇ ਨਹੀਂ ਬੋਲੀ। ਠੀਕ ਹੈ, ਸਰਕਾਰ ਕਹੇਗੀ ਕਿ ਕਾਨੂੰਨ ਆਪਣੇ ਹਿਸਾਬ ਨਾਲ ਕੰਮ ਕਰੇਗੀ, ਪਰ ਕਾਨੂੰਨ ਨੂੰ ਆਪਣੇ ਹਿਸਾਬ ਨਾਲ ਕੰਮ ਕਰਨ ਦੋਗੇ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਲੇਕਿਨ ਜਦੋਂ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਉਹ ਸਰਕਾਰ ਦੇ ਜਿਹੜੇ ਚੰਗੇ ਕੰਮ ਨੇ ਉਹ 'ਤੇ ਵੀ ਪਰਛਾਵਾਂ ਪੈਂਦਾ। ਹੁਣ ਸਰਕਾਰ ਤੇ ਕਹਿੰਦੇ ਵੀ ਸਰਕਾਰ ਕਹਿੰਦੀ ਹੈ ਕਿ ਅਸੀਂ ਬਹੁਤ ਪ੍ਰਾਪਤੀਆਂ ਕੀਤੀਆਂ, ਕੰਮ ਹੋਏ ਵੀ ਕੀਤੇ ਵੀ ਜਿੰਨੇ ਸਰਕਾਰ ਕਰਦੇ ਹੈਗੇ ਨੇ, ਇੱਕ ਗਰਾਊਂਡ ਲੈਵਲ 'ਤੇ ਇੱਕ ਇਸ਼ਤਿਹਾਰਾਂ ਦੇ ਵਿੱਚ ਵੀ ਬਥੇਰੇ ਸਰਕਾਰ ਦੇ ਕੰਮ ਦਿਖ ਰਹੇ ਜਾਂ ਗਿਣਾ ਰਹੇ ਨੇ ਕਿ ਜਿੱਥੇ ਕਈ ਸਾਲਾਂ ਤੋਂ ਪ੍ਰਿੰਸੀਪਲ ਨਹੀਂ ਹੈਗਾ ਤੇ ਉੱਥੇ ਬਾਥਰੂਮਾਂ ਦਾ ਉਦਘਾਟਨ ਹੋ ਰਹੇ ਨੇ, ਲੈਟਰੀਨਾਂ ਦੇ ਉਦਘਾਟਨ ਹੋ ਰਹੇ ਨੇ, ਪਖਾਨਿਆਂ ਦੇ ਉਦਘਾਟਨ ਹੋ ਰਹੇ ਨੇ। ਉਹ ਸਾਰੇ ਜਿਹੜੇ ਸਵਾਲ ਸਰਕਾਰ ਦੇ, ਚਲੋ ਚੰਗੇ ਕੰਮ ਬਾਥਰੂਮਾਂ ਦੇ ਉਦਘਾਟਨ ਹੀ ਕਰ ਰਹੇ ਨੇ, ਇਹਦਾ ਮਤਲਬ ਕਿ ਪਹਿਲੇ ਕੰਮ ਕਰ ਗਏ ਸੀ, ਉਹ ਬਾਥਰੂਮ ਨਹੀਂ ਬਣਾ ਕੇ ਗਏ ਸੀ, ਇਹਨਾਂ ਦੇ ਪੱਲੇ ਸਿਰਫ਼ ਬਾਥਰੂਮ ਬਣਾਉਣ ਦਾ ਹੀ ਕੰਮ ਮਿਲਿਆ ਹੈਗਾ। ਚਲੋ ਇਹ ਵੀ ਇੱਕ ਡਿਵੈਲਪਮੈਂਟ ਹੀ ਆ ਵੀ ਜਿਹੜੇ ਸਕੂਲਾਂ 'ਚ ਬਾਥਰੂਮ ਨਹੀਂ, ਹਾਲਾਂਕਿ ਹਾਈ ਕੋਰਟ ਦੀਆਂ ਵੀ ਡਾਇਰੈਕਸ਼ਨ ਸੀ ਕਿ ਕੁੜੀਆਂ ਵਾਸਤੇ ਵੱਖਰੇ ਬਾਥਰੂਮ ਹੋਣੇ ਚਾਹੀਦੇ, ਮੁੰਡਿਆਂ ਵਾਸਤੇ ਵੱਖਰੇ। ਚਲੋ ਪਿਛਲੀ ਸਰਕਾਰ ਬਾਥਰੂਮ ਨਹੀਂ ਬਣਾ ਗਈ, ਇਹਨਾਂ ਨੇ ਆ ਕੇ ਬਣਾ ਦਿੱਤੇ, ਉਹਨਾਂ ਕੋਲ ਰੰਗ ਵਾਸਤੇ ਪੈਸੇ ਨਹੀਂ ਨਾ, ਰੰਗ ਰੂੰਗ ਕਰਤਾ, ਇਹ ਵੀ ਚਲੋ ਤਰੱਕੀ ਵਾਲੀ ਗੱਲ ਹੀ ਆ, ਮੰਨ ਲੈਂਦੇ ਹੈਗੇ। ਪਰ ਜਿਹੜੇ ਤੁਹਾਡੇ ਹੋਰ ਵੀ ਜਿਹੜੇ ਚੰਗੇ ਕੰਮ ਨੇ ਉਹਨਾਂ ਦੇ ਤਾਂ ਧੱਬੇ ਲੱਗ ਹੀ ਗਏ ਨੇ ਵੀ ਸਰਪੰਚ ਨੇ ਥਾਣੇਦਾਰ ਮਾਰਤਾ, ਸਰਪੰਚ ਤੁਹਾਡਾ ਨਸ਼ੇ ਵੇਚਦਾ ਹੈਗਾ, ਸਰਪੰਚ ਤੁਹਾਡੇ ਜ਼ਮੀਨਾਂ 'ਤੇ ਕਬਜ਼ੇ ਕਰੀ ਜਾਂਦੇ ਹੈਗੇ ਨੇ। ਤੇ ਇਹ ਜਿਹੜੇ ਸਾਰੇ ਉਹਨਾਂ ਦੇ ਉੱਪਰ ਹੱਥ ਕਿਹਨਾਂ ਦਾ ਹੈਗਾ, ਉਹ ਇੱਕ ਸਭ ਤੋਂ ਵੱਡਾ ਸਵਾਲ ਆ ਕਿ ਜਿਵੇਂ ਪਿਛਲੀਆਂ ਸਰਕਾਰਾਂ ਦੇ ਵਿੱਚ ਕੰਮ ਹੁੰਦੇ ਸੀ ਉਹ ਤੁਹਾਡੀ ਸਰਕਾਰ ਦੇ ਵਿੱਚ ਹੋ ਰਹੇ। ਜੇ ਪਿਛਲਿਆਂ ਨੂੰ ਲੋਕਾਂ ਨੇ ਮਾਫ ਨਹੀਂ ਨਾ ਕੀਤਾ ਤੇ ਤੁਸੀਂ ਕਿਹੜੇ ਪਲੇਠੇ ਪੁੱਤ ਤੁਹਾਨੂੰ ਮਾਫ ਕੀਤਾ ਜਾਊਗਾ? ਉਸੇ ਤਰ੍ਹਾਂ ਹੀ ਸਿਆਸੀ ਤੌਰ ਤੇ ਪੰਜਾਬ ਦੀ ਜਨਤਾ ਤੁਹਾਨੂੰ ਰੋਲੇਗੀ ਜਿਵੇਂ ਪਿਛਲਿਆਂ ਨੂੰ ਲੋਕਾਂ ਨੇ ਰੋਲ ਕੇ ਰੱਖ ਦਿੱਤਾ ਹੈਗਾ। ਤੁਸੀਂ ਉਸ ਤੋਂ ਵੀ ਜ਼ਿਆਦਾ ਕਹਿੰਦੇ ਨਾ ਬਦ ਤੋਂ ਬੱਤਰ, ਤੁਹਾਡੇ ਉਹਨਾਂ ਦੇ ਸਿਆਸਤ ਦੇ ਵਿੱਚ ਬਦ ਵਰਗੇ ਹਾਲਾਤ ਹੋਏ ਸੀ। ਤੁਹਾਡੇ ਸਿਆਸਤ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਬਦ ਤੋਂ ਬੱਤਰ ਜਿਹੜੇ ਤੁਹਾਡੇ ਸਿਆਸੀ ਜਿਹੜੇ ਨਾ ਹਾਲਾਤ ਹੋਣਗੇ ਜੇ ਤੁਹਾਡੇ MLA ਤੇ ਤੁਹਾਡੇ ਜਿਹੜੇ ਸਰਪੰਚ ਹਾਲੇ ਵੀ ਨਾ ਸੁਧਰੇ ਹੈਗੇ। ਇਹ ਤੁਹਾਨੂੰ ਹਾਲੇ ਵੀ ਸਾਰਿਆਂ ਦੀ ਇੱਕ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਪਹਿਲਾਂ ਤੇ ਆਪਣੇ ਜਿਹੜੇ ਤੁਹਾਡੇ MLA ਨੇ ਉਹਨਾਂ ਦੀ ਵਿਪਾਸਨਾ ਕਰਵਾਓ, ਫਿਰ ਥੱਲੇ ਚੇਅਰਮੈਨਾਂ ਦੀ ਕਰਵਾਓ, ਫਿਰ ਸਰਪੰਚਾਂ ਦੀ ਕਰਾਓ, ਫਿਰ ਜਾ ਕੇ ਸਾਰਿਆਂ ਨੇ ਸੁਧਰਨਾ। ਨਹੀਂ ਤੇ ਜਿੰਨੇ ਵੀ ਤੁਸੀਂ ਥੋੜ੍ਹੇ ਬਹੁਤੇ ਕੰਮ ਕਰਦੇ ਹੋਗੇ ਨੇ ਉਹਨਾਂ ਕੰਮਾਂ 'ਤੇ ਇਹ ਸਾਰੇ ਧੱਬੇ ਨੇ, ਤੇ ਜਿਹੜੇ ਧੱਬੇ ਜਿਹੜੇ ਦਾਗ ਨਾ ਇੱਕ ਵਾਰ ਲੱਗ ਜਾਣ ਉਹ ਧੋਤੇ ਨਹੀਂ ਜਾਂਦੇ।